ਆਮ ਆਦਮੀ ਪਾਰਟੀ ਦੀ ਹਮਾਇਤ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਇੱਥੋਂ ਦਾ ਐਸਐਚਓ ਮੁਰਦਾਬਾਦ, ਮੁਰਦਾਬਾਦ, ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਵਾਅਦੇ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ। ਕੋਸ਼ਿਸ਼ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ।
ਮੈਂ ਪਹਿਲਾਂ ਗੱਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਰਣਜੀਤ ਸਿੰਘ ਜੀਤਾ ਬੀਕੇਯੂ ਸਿੱਧੂਪੁਰ। ਸਾਡੇ ਜਿਹੜੇ ਬਲਾਕਾਂ ਦੇ ਪਿੰਡ ਹੈ, ਪਿੰਡਾਂ ਦੇ ਪ੍ਰਧਾਨ, ਸਾਡੀਆਂ ਪਿੰਡਾਂ ਦੀਆਂ ਮਾਈਆਂ ਸਾਰੇ ਇੱਥੇ ਹਾਜ਼ਰ ਸੀ, ਕਿਉਂਕਿ ਅੱਜ ਇੱਥੇ ਖੁੱਡੀਆਂ ਵਾਲੇ ਦਾ ਲੜਕਾ ਜਿਹੜਾ ਮੰਦਿਰ 'ਚ ਦੁਰਗਾ 'ਚ ਪਹੁੰਚ ਰਿਹਾ ਸੀ, ਅਸੀਂ ਉਹਦੇ ਨਾਲ ਸਵਾਲ ਜਵਾਬ ਕਰ ਰਹੇ ਸੀ। ਜੇ ਸਵਾਲ ਜਵਾਬ ਤੋਂ ਭੱਜਦਾ ਸੀ ਤਾਂ ਉਹਦਾ ਘਿਰਾਓ ਵੀ ਕਰਨਾ ਸੀ, ਪਰ ਉਹ ਸਾਨੂੰ ਇੱਥੇ ਨਜ਼ਰ ਨਹੀਂ ਆ ਰਿਹਾ। ਜੇ ਆ ਗਿਆ ਤਾਂ ਅਸੀਂ ਉਹਨੂੰ ਸਵਾਲ ਜਵਾਬ ਡਟ ਕੇ ਕਰਾਂਗੇ, ਇੱਥੋਂ ਜਾਣ ਨਹੀਂ ਦੇਵਾਂਗੇ। ਪੁੱਛਾਂਗੇ ਉਹਨੂੰ ਵੀ ਸਾਡੇ ਤੇ ਕਿਉਂ ਗੋਲੀਆਂ ਚਲਾਈਆਂ ਗਈਆਂ, ਕਿਹੜੀਆਂ ਸਾਡੀਆਂ ਤੂੰ ਔਰਤਾਂ ਨੂੰ ਪੈਨਸ਼ਨਾਂ ਦਿੱਤੀਆਂ, ਕਿਹੜਾ ਸਾਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ। ਪੰਜਾਂ ਮਿੰਟਾਂ 'ਚ ਐਮਐਸਪੀ ਜਿਹੜੀ ਕਾਨੂੰਨ ਲਾਗੂ ਕੀਤੇ ਤੁਸੀਂ, ਗੜਿਆਂ ਦੀ ਮਾਰੀ ਹੈ ਜਿਹੜੀ ਫਸਲ ਆ, ਉਹਦੇ ਸਾਨੂੰ ਮੁਆਵਜ਼ੇ ਕਿੱਥੇ ਆ? ਮੁਰਗੀ ਮਰੀ ਦਾ, ਬੱਕਰੀ ਮਰੀ ਦਾ ਮੁਆਵਜ਼ਾ ਘਰ ਘਰ ਜਾ ਕੇ ਗਰਦੌਰੀਆਂ ਕਰਕੇ ਖੇਤਾਂ ਦੇ ਵਿੱਚ ਜਾ ਕੇ ਤੁਹਾਨੂੰ ਮੁਆਵਜ਼ਾ ਦੇਵਾਂਗੇ, ਉਹ ਕਿੱਥੇ ਆ ਵਾਅਦੇ? ਉਹ ਅਸੀਂ ਇਹਨਾਂ ਨੂੰ ਅੱਜ ਪੁੱਛਣਾ ਚਾਹੁੰਦੇ ਸੀ, ਪਰ ਇੱਥੇ ਸਾਨੂੰ ਆਉਂਦਾ ਦੀਂਹਦਾ ਨਹੀਂ, ਇਹ ਫਰਾਰ ਹੈ ਕਿਸੇ ਹੋਰ ਪਾਸੇ।
ਇਹ ਕਿਸੇ ਹੋਰ ਪਿੰਡ 'ਚ ਵੀ ਆ ਰਹੇ ਅੱਜ?
ਹੋਰ ਪਾਸੇ ਵੀ ਆ ਸਕਦਾ, ਜੇ ਸਾਨੂੰ ਪਤਾ ਲੱਗ ਗਿਆ ਤਾਂ ਅਸੀਂ ਉੱਥੇ ਵੀ ਘਿਰਾਓ ਕਰਾਂਗੇ ਇਹਦਾ, ਉੱਥੇ ਵੀ ਜਾਵਾਂਗੇ।
ਬਲਾੜ ਪਿੰਜੂ ਆ ਰਿਹਾ ਜੀ, ਬਲਾੜ ਪਿੰਜੂ।
ਬਲਾੜ ਵੀ ਅਸੀਂ ਹੋਕਾ ਦੇਤਾ, ਜੇ ਉੱਥੇ ਆਊਗਾ ਤਾਂ ਉੱਥੇ ਵੀ ਜਾਵਾਂਗੇ। ਜਿਹੜੇ ਕਿ ਚੀਨ ਦੇ ਬਾਰਡਰ ਤੇ ਨਹੀਂ ਚਲਾ ਸਕਦੇ, ਉਹਨਾਂ ਦੀ ਡੇਟ ਲੰਘੀ ਹੈ।
ਉਹ ਤਾਂ ਇਹ ਕਹਿੰਦੇ ਭਾਜਪਾ ਦਾ, ਉਹਦਾ ਭਾਜਪਾ ਦਾ।
ਉਹ ਸਾਡੇ ਤੇ ਚਲਾਏ। ਉਹ ਭਾਜਪਾ ਦਾ ਸਰਕਾਰਾਂ ਦੇ
ਖੜ ਤਾਂ ਸਕਦੇ ਸੀ
ਇੱਕ ਦਿਨ ਵੀ ਨਹੀਂ ਪਹੁੰਚਿਆ ਇਹ। ਜੇ ਕਿਤੇ ਸਾਡੇ ਕੋਲ ਹਮਦਰਦੀ ਕਰੀ ਹੋਵੇ ਵੀ ਕਿਸਾਨਾਂ ਦਾ ਅਸੀਂ ਹਮਦਰਦੀ ਨਾਲ ਖੜੇ ਆ, ਸਾਨੂੰ ਇੱਕੋ ਹੀ ਸਵਾਲ ਇਹਨੇ ਆ ਕੇ ਪੁੱਛਿਆ।
ਥੋੜੀਆਂ ਫਸਲਾਂ ਮਰ ਗਈਆਂ ਦੇ ਪੈਸੇ ਮਿਲ ਗਏ?
ਕੋਈ ਸਾਨੂੰ ਪੈਸੇ ਨਹੀਂ ਗੜੇਮਾਰੀ ਦੇ ਫਸਲਿਆਂ ਦੇ ਦੇਣੇ ਆ, ਫਸਲਾਂ ਦੇ ਕੁਛ ਨਹੀਂ ਸਾਨੂੰ ਦਿੱਤਾ।
ਪੰਜ ਪੈਸੇ ਨਹੀਂ ਭਾਲਦਾ।
ਇਹ ਗੱਲ ਤਾਂ ਮੰਦਰ ਤੋਂ ਬਾਹਰ ਕਰਨਾ ਯਾਰ।
ਇਹ ਮੰਦਰ ਤੋਂ ਬਾਹਰ ਕਰਨ ਤੁਸੀਂ ਚੋਣ ਦੇਖੋ ਜੀ ਪੱਤਰਕਾਰ, ਦੇਖੋ ਜਿਹੜੀ ਇੱਕ ਮਿੰਟ, ਜਿਹੜੀ ਅੱਜ ਹਿੰਦੁਸਤਾਨ ਦੀ ਲੋਕਾਂ ਦੀ ਜਿਹੜੀ ਇੱਕ ਕਰੋੜ ਇੱਕ ਸੌ ਚਾਲੀ ਕਰੋੜ ਦੀ ਜਿਹੜੀ ਉਮੀਦ ਹੈ, ਉਹ ਪੱਤਰਕਾਰਾਂ ਤੇ ਹੈ।
ਤੋਂ ਬਾਹਰ ਕਰਨਾ। ਇਹ ਮੰਦਰ
ਜੀ।
ਤੁਸੀਂ ਅੱਜ ਵੇਖ ਲਈ ਪੁਲਿਸ ਦੀ ਗੁੰਡਾਗਰਦੀ।
ਜੀ।
ਪਹਿਲੀ ਗੱਲ ਤਾਂ ਤੁਸੀਂ ਚੋਣ ਕਮਿਸ਼ਨ ਨੂੰ ਇਹ ਫੋਟੋ ਖਿੱਚ ਕੇ ਭੇਜੋ ਵੀ ਇਹ ਮੰਦਰ 'ਚ ਮੀਟਿੰਗ ਕਰ ਹੀ ਨਹੀਂ ਸਕਦੇ।
ਜੀ।
ਜੇ ਕਰ ਵੀ ਸਕਦੇ, ਸਾਨੂੰ ਲੋਕਾਂ ਨੂੰ ਕਿਉਂ ਰੋਕਦੇ ਆ? ਜੇ ਤੁਸੀਂ ਸਾਡੀ ਤਕਲੀਫ ਸੁਣੋਗੇ ਫੇਰ ਹੀ ਤੁਹਾਨੂੰ ਪਤਾ ਚੱਲੂਗਾ ਨਾ।
ਬਿਲਕੁਲ ਬਿਲਕੁਲ।
ਇਹ ਮੰਦਰ 'ਚ ਦੇਖੋ ਮੈਨੂੰ ਧੱਕਾ ਮਾਰਿਆ, ਮੇਰੇ ਬਜ਼ੁਰਗਾਂ ਨੂੰ ਧੱਕਾ ਮਾਰਿਆ। ਇਹ ਐਸਐਚਓ ਦੀ ਦੇਖੋ ਕਿੱਡੀ ਗੁੰਡਾਗਰਦੀ।
ਕੀ ਲੱਗਦਾ ਵੀ ਇਹ ਕੋਈ ਫਿਰਕੂ ਗੱਲ ਬਣਾਉਣ ਨੂੰ ਫਿਰਦੇ ਆ ਵੀ ਕਿਸਾਨ ਆਏ ਜੀ ਮੰਦਿਰ ਚ ਕੱਲ ਨੂੰ?
ਨਹੀਂ ਨਹੀਂ ਨਹੀਂ, ਸਾਡੇ ਕਿਸਾਨ ਸਾਡੇ ਭਰਾ, ਇਹ ਸਾਡੇ ਮੰਦਰ ਨੂੰ ਮੰਨਦੇ ਨਹੀਂ, ਇਹ ਸਿੱਖ ਸਾਡੇ ਮੰਦਰ ਨੂੰ ਮੰਨਦੇ ਨਹੀਂ, ਅਸੀਂ ਹਿੰਦੂ ਗੁਰਦੁਆਰਿਆਂ ਨੂੰ ਮੰਨਦੇ ਨਹੀਂ।
ਹਾਂ। ਹਾਂ।
ਅਸੀਂ ਗੁਰੂ ਗੋਬਿੰਦ ਸਿੰਘ ਗੁਰੂ ਤੇ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਇਹ ਸਾਡੇ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਆ।
ਅਸੀਂ ਇੱਕ ਦੂਜੇ ਇਹ ਤਾਂ ਨਾ ਸਿਆਸੀ ਪਾਰਟੀਆਂ ਨੇ ਇਹ ਸਿਆਸੀ ਪਾਰਟੀਆਂ ਨੇ ਆਪਦੀਆਂ ਰੋਟੀਆਂ ਸੇਕਣ ਵਾਸਤੇ ਸਾਨੂੰ ਹਿੰਦੂ ਸਿੱਖਾਂ ਵਿੱਚ ਲੜਾਇਆ ਜਾ ਰਿਹਾ। ਅਸੀਂ ਇੱਕ ਹੈ, ਜਿੱਥੇ ਸਾਡੇ ਨਾਲ ਧੱਕਾ ਕਰਨਗੇ ਅਸੀਂ ਇਕੱਠੇ ਹੋ ਕੇ ਖੜਾਂਗੇ। ਇਹਨਾਂ ਦੀ ਗੁੰਡਾਗਰਦੀ ਦਾ ਜਵਾਬ ਗੁੰਡਾਗਰਦੀ ਨਾਲ ਦੇਵਾਂਗੇ।
ਇਹ ਤੁਹਾਨੂੰ ਹੁਣ ਰੋਕਾ ਦੇ ਲਈ ਆਏ ਸੀ?
ਇਹ ਰੋਕ ਰਹੇ ਆ ਜੀ ਵੀ ਤੁਸੀਂ ਅੰਦਰ ਜਿੰਦਾਬਾਦ ਮੁਰਦਾਬਾਦ ਕਰੋਗੇ।
ਅੰਦਰ ਹੋ ਕੇ ਮੱਥਾ ਟੇਕਣ ਆਏ ਆ?
ਨਹੀਂ ਜੀ, ਕੋਈ ਮੱਥਾ ਟੇਕਣ ਤੇ ਮੀਟਿੰਗ ਰੱਖੀ ਹੋਈ ਹੈ ਜੀ।
ਜੀ, ਧਾਰਮਿਕ ਸਥਾਨ ਦੇ ਵਿੱਚ ਚੋਣਾਂ ਦੌਰਾਨ ਮੀਟਿੰਗਾਂ ਰੱਖੀਆਂ ਜਾਂ
ਨਹੀਂ ਨਹੀਂ ਰੱਖ ਸਕਦੇ ਜੀ, ਤੁਹਾਨੂੰ ਵੀ ਪਤਾ ਹੋਊਗਾ ਕਿ ਪੱਤਰਕਾਰ ਇਹ ਚੋਣ ਕਮਿਸ਼ਨ ਨੂੰ ਤੁਸੀਂ ਇਹਦੀ ਫੋਟੋ ਖਿੱਚ ਕੇ ਭੇਜੋ। ਹੁਣ ਐਸਐਚਓ ਦੀ ਵੇਖੋ ਕਿੱਡਾ ਵੱਡੀ ਗੁੰਡਾਗਰਦੀ, ਧੱਕਾ ਮਾਰੀ ਜਾਂਦਾ, ਅੰਦਰ ਨਹੀਂ ਵੜਨ ਦਿੰਦਾ। ਇਹਦੇ ਪਿਓ ਦਾ ਮੰਦਿਰ ਹੈ? ਇਹ ਸਾਡੀ ਮੰਡੀ ਦਾ ਮੰਦਿਰ ਆ, ਅਸੀਂ ਉਸਾਰਿਆ। ਇਹ ਸਾਨੂੰ ਕਿਵੇਂ ਰੋਕ ਦੂਗਾ? ਆ ਵੇਖੋ ਹਾਲ ਤੂੰ ਕਿਵੇਂ ਜਿੰਦੇ ਲਾ ਲੇ।
ਹੂੰ
ਬਾਹਰ ਚ ਹੱਥ ਦੇ ਦੇਣਾ।
ਹਾਂਜੀ।
ਬਾਹਰ ਚ ਹੱਥ ਦੇਣਾ ਦੇ ਦੇਣਾ ਸੀ ਤੇਰਾ ਬਾਹਰ ਧੱਕਾ ਮਾਰਿਆ
ਹਾਂ ਇਹਨਾਂ ਤੁਹਾਡਾ ਐਮਐਲਏ, ਉਹ ਕਹਿੰਦੇ ਭਗਵੰਤ ਮਾਨ ਤਾਂ ਕਹਿੰਦੇ ਪਿੰਡਾਂ 'ਚ ਸਰਕਾਰ ਚੱਲੂ, ਫਿਰ ਇਹਨਾਂ ਨੂੰ ਡਰ ਕਾਹਦਾ ਹੈ?
ਇਹਨਾਂ ਨੂੰ ਡਰ
ਡਰ ਹੀ ਡਰ ਆ। ਮੇਰੇ ਮੇਰਾ ਪਿਓ ਹੈ, ਜਿਵੇਂ ਬਾਲ ਕਹਨੂੰ ਨਹੀਂ ਭਾਈ ਭਤੀਜਾ ਵਾਲਾ, ਉਹ ਇਹ ਕਰੀ ਜਾਂਦੇ ਆ। ਕਿੱਥੇ ਅਸੀਂ ਜਗਦੇਵ ਖੁੱਡੀਆਂ ਦਾ ਸਤਿਕਾਰ ਕਰਦੇ ਸੀ, ਪਰ ਇਹ ਉਸ ਤੋਂ ਬਾਅਦ ਮੁੰਡਾ ਆ ਗਿਆ, ਚਲੋ ਉਹਨੂੰ ਵੀ ਜਿਤਾਤਾ। ਹੁਣ ਇਹ ਉਹਦਾ ਆਪਦੇ ਮੁੰਡੇ ਨੂੰ ਵੀ ਪੈਂਹਠ ਲੱਖ ਇਹਦਾ ਜੇ ਅਸੀਂ ਪਤਾ ਪਰਿਵਾਰਵਾਦ ਵਰਤਦੇ ਤੇ ਨਹੀਂ ਵਰਤਦੇ ਕਿ ਨਹੀਂ ਪਰਿਵਾਰਵਾਦ? ਸਾਰੇ ਪਰਿਵਾਰਵਾਦ ਵਰਤਦੇ ਆ।
ਅਸੀਂ ਵੀਰਵਾਰ ਜੀ ਕੋਈ ਇੰਨਾ ਵਿਰੋਧ ਕਰਨੀ ਹੈ ਕੋਈ ਅਸੀਂ।
ਹੂੰ
ਅੱਜ ਤਾਂ ਜੀ ਖੁੱਡੀਆਂ ਸਾਹਿਬ ਦਾ ਲੜਕਾ ਆ ਰਿਹਾ। ਅੱਜ ਤਾਂ ਜਿਹੜੇ ਕਿਸਾਨ ਤੇ ਵਪਾਰੀ ਜਾਂ ਮੰਡੀ ਦੇ ਲੋਕ ਇਕੱਠੇ ਹੋਏ ਆ, ਉਹ ਆਪਦੀ ਪ੍ਰੋਬਲਮ ਇਕੱਠੀ ਅ, ਦੱਸਣ ਦੇ ਬਾਰੇ ਇਕੱਠੇ ਹੋਏ ਆ।
ਹਾਂ। ਹਾਂ।
ਹੁਣ ਇਹ ਸਾਨੂੰ ਪ੍ਰੋਬਲਮ ਹੀ ਨਹੀਂ ਦੱਸਣ ਦਿੰਦੇ।
ਇਹ ਤਾਂ ਕਹਿੰਦੇ ਸੱਥਾਂ 'ਚ ਸਰਕਾਰ ਚੱਲਣੀ ਹੈ।
ਅੱਜ ਦੋ ਸਾਲ ਹੋ ਗਏ ਚੱਲੀ ਤਾਂ ਜਾਂਦੀ ਹੈ, ਹਲੇ ਪਤਾ ਨਹੀਂ ਚੱਲਿਆ ਦੋ ਸਾਲ ਕਿੱਥੋਂ ਚੱਲੀ ਜਾਂਦੀ ਹੈ।
ਉਹ ਤਾਂ ਸਾਨੂੰ ਮੰਦਰਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ ਜੀ, ਮੰਦਰਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ।
ਹਾਂ।
ਐਡੋ ਵੱਡਾ ਕੀ ਹੋਊਗਾ? ਤੁਹਾਨੂੰ ਮੈਂ ਪਿਛਲੇ ਅ, ਬੀਤੀ ਸਮੇਂ ਦੀ ਗੱਲ ਦੱਸਦਾ।
ਹਾਂ।
ਇਹਨਾਂ ਨੇ ਨਗਰ ਪਾਲਿਕਾ ਦਾ ਇੱਕ ਪ੍ਰਧਾਨ ਚੁਣਿਆ।
ਹਾਂ।
ਇਹਨੇ ਪੈਂਹਠ ਲੱਖ ਰੁਪਇਆ ਲਿਆ।
ਕਿਹਨੇ?
ਐਮਐਲਏ ਮਾਸਟਰ ਜਗਸੀਰ ਸਿੰਘ ਨੇ ਐਮਐਲਏ ਚੁਣਨ ਦਾ।
ਹਾਂ।
ਜਿਸ ਦੇ ਬਦਲੇ ਮੇਰੇ ਉੱਤੇ ਪਰਚਾ ਕਰਾਇਆ ਗਿਆ, ਇੱਕ ਸੌ ਬਾਹਠ ਨੰਬਰ ਐਫ ਆਈ ਆਰ ਹੈ ਜੀ। ਮੈਨੂੰ ਡੇਢ ਦੋ ਮਹੀਨੇ ਜੇਲ੍ਹ 'ਚ ਕੱਟਣੇ ਪਏ ਇਸ ਕਰਕੇ। ਆਹ ਐਫ ਆਈ ਆਰ the copy ਹੈ ਮੇਰੀ, ਬਿਲਕੁਲ ਠੀਕ ਹੈ। ਹੁਣ ਫੇਰ ਕਹਿੰਦੇ ਤੇਰੇ ਤੇ ਪਰਚਾ ਕਰਾਉਂ। ਮੈਂ ਕਿਹਾ ਕਰਾ ਲਾ, ਇੱਕ ਛੱਡ ਚਾਰ ਕਰਾ ਲਾ ਮੈਂ ਕਿਹਾ।
ਹਾਂ।
ਓਪਨ ਜਿਹੜੀ ਹੈਗੀ ਕਮਿਊਨੀਕੇਸ਼ਨ ਕਰ ਲਈ ਹਨਾ।
ਇਹ ਤਾਂ ਗੱਲ ਜੀ ਇੱਥੇ ਹੋਊਗੀ ਜਦ ਤੱਕ ਬਹਿੰਦੇ ਨਹੀਂ।
ਨਹੀਂ ਨਹੀਂ, ਦੇਖੋ ਪਤਾ ਕੀ ਹੁੰਦਾ ਜੀ, ਜਿਹੜੇ ਮੇਨ ਮੇਨ ਹੁੰਦੇ ਆ, ਆਪਾਂ ਇੱਕ ਇੱਕ main main one to one ਗੱਲ ਕਰ ਲਈਏ।
ਨਹੀਂ, ਉੱਥੇ ਅਸੀਂ ਨਹੀਂ, ਅਸੀਂ ਅਸੀਂ ਤਾਂ ਗੱਲ ਇਹ ਕਰਨੀ ਹੈ, ਜਨਤਾ ਦੀ ਗੱਲ ਹੋਵੇ।
ਉਹ ਹੈਲਦੀ ਹੈਲਦੀ ਡਿਸਕਸ਼ਨ ਨਹੀਂ ਨਹੀਂ, ਜਨਤਾ ਦੀ ਗੱਲ ਨਹੀਂ, ਦੇਖੋ ਇਹ ਨਾਲ ਚੱਲਣਗੇ, ਆਪਾਂ ਕਿਹੜਾ ਲੋਕੇ ਗੱਲ ਕਰਨੀ
ਵੋਟ ਜਨਤਾ ਤੋਂ ਜਿਹੜੀ ਵੋਟ ਲੈਣੀ ਹੈ ਉਹ ਇਹਨਾਂ ਤੋਂ ਲੈਣੀ ਹੈ, ਉਹਨੇ ਸਾਡੇ ਤੋਂ ਨਹੀਂ ਲੈਣੀ।
ਵੀ ਪ੍ਰਧਾਨ ਜੀ, ਮੇਰੀ ਬੇਨਤੀ ਸੁਣੋ ਨਾ, ਆਪਾਂ ਕਿਹੜਾ ਲੋਕੇ ਗੱਲ ਕਰਨੀ ਹੈ, ਇਹ ਨਾਲ ਚੱਲਣਗੇ ਸਾਰੇ, ਜੋ ਓਪਨ ਆਈ ਜਾਣਾ ਇਹਨਾਂ ਨੇ ਕਿਹੜਾ, ਆਪਾਂ ਕਿਹੜਾ ਇਹਨਾਂ ਨੂੰ ਬਾਹਰ ਕਰਨਾ।
ਹਾਂ। ਚਲੋ ਅਸੀਂ ਪੁੱਛ ਲੈਂਦੇ ਹਾਂ ਜੇ
ਇਹਨਾਂ ਦੇ ਸਾਹਮਣੇ, ਮੀਡੀਆ ਸਾਹਮਣੇ ਹੋਈ ਜਾਣਾ, ਜਗ੍ਹਾ ਦੀ ਕੋਈ ਪ੍ਰੋਬਲਮ ਹੁੰਦੀ ਹੈ, one to one healthy discussion ਹੋ ਜੂਗੀ ਆਪਣੀ।
ਚਲੋ ਅਸੀਂ ਰਹਿ ਕਰਦੇ ਹਾਂ।
ਅਸੀਂ ਇੱਧਰ ਬਹਿ ਜਾਂਗੇ, ਉਹ ਕੁਰਸੀ ਤੇ ਬਹਿ ਜਾਂਗੇ, ਥੱਲੇ ਬਹਿ ਜਾਂਗੇ, ਗੱਲਾਂ ਕਰੀ ਜਾਂਗੇ, ਸਵਾਲ ਜਵਾਬ ਕਰੀ ਜਾਣਾ, ਅਸੀਂ ਕੁਛ ਨਹੀਂ ਆਂਦੇ ਜੀ।
ਨਹੀਂ ਨਹੀਂ, ਆਪਾਂ ਤਾਂ ਹੈਲਦੀ ਡਿਸਕਸ਼ਨ ਹੀ ਕਰਨੀ ਹੈ, ਵਨ ਟੂ ਵਨ ਪੁਆਇੰਟ ਹੋ ਜਾਊਗਾ ਆਪਣੇ ਜਿੰਨੇ ਤੁਸੀਂ ਸੱਤ ਅੱਠ ਬੰਦੇ ਜਿੰਨੇ ਵੀ ਇਕੱਠੇ ਹੋਣੇ ਆ, ਵਨ ਟੂ ਵਨ ਆਪਾਂ ਡਿਸਕਸ਼ਨ ਹੋ ਜਾਵੇ ਆਪਣੀ, ਵਧੀਆ ਹੋ ਜਾਊਗਾ ਜੀ।
ਸਾਡੇ ਲੋਕ
ਜਾਂਦੇ ਸੀ ਸਾਡੇ ਲੋਕ।
ਪਰ ਸਾਡੀ ਗੱਲ ਨਹੀਂ ਸੁਣ ਰਹੇ ਇਹ।
ਨਹੀਂ ਨਹੀਂ, ਮੈਂ ਮੈਂ ਮੇਰੀ ਮੇਰੀ ਬੇਨਤੀ ਸੁਣਿਓ, ਮੈਂ ਤਾਂ ਹੀ ਆਇਆ ਜੀ ਵੀ ਆਪਾਂ ਇੱਕ ਵਾਰੀ ਵਧੀਆ ਟੇਬਲ ਤੇ ਬਹਿ ਕੇ ਆਪਸ ਵਿੱਚ ਗੱਲ ਕਰ ਲਈਏ। ਮੈਂ ਤੁਹਾਡੇ ਨਾਲ ਹੋਊਂਗਾ, ਆਪਾਂ ਵਧੀਆ ਹੈਲਦੀ ਡਿਸਕਸ਼ਨ ਕਰ ਲੈਂਦੇ ਆ ਜੀ। ਹਾਂ ਹਾਂ ਇਹ ਨਾਲ ਚੱਲਣਗੇ, ਕੋਈ ਲੁੱਕ ਛੁਪ ਕੇ ਵਾਲੀ ਕੋਈ ਗੱਲ ਨਹੀਂ ਗੀ।
ਕੋਈ ਗੱਲ ਨਹੀਂ।
ਹਨਾ, ਇਹ ਮਤਲਬ ਓਪਨ ਦੇ ਵਿੱਚ ਹੀ ਆ, ਇਹ ਹੈਗੇ ਨਹੀਂ ਇੱਥੇ ਆਪਣੇ- ਆਪਣੇ ਕੋਲ ਮੀਡੀਆ ਹੈਗੀ ਆ। ਆਪਾਂ ਕਿਹੜਾ ਕੋਈ ਲੁੱਕ ਛੁਪ ਕੇ ਗੱਲ ਕਰਨੀ ਆ? ਆਪਣਾ ਤਾਂ ਪਰਪਸ ਇਹ ਆ ਵੀ ਬੈਠ ਕੇ ਹੈਲਦੀ ਡਿਸਕਸ਼ਨ ਹੋ ਜਾਵੇ ਇੱਕ ਵਾਰੀ, ਹਨਾ। ਤੁਸੀਂ ਰਾਏ ਕਰਕੇ ਮੈਨੂੰ ਦੱਸ ਦਿਓ, ਆਪਾਂ ਬੈਠ ਕੇ ਤੁਹਾਡੀ ਮੀਟਿੰਗ ਕਰਾ ਦਿੰਦੇ ਹਾਂ ਜੀ।
ਐਮਐਲਏ ਸਾਹਿਬ, ਕੀ ਪ੍ਰੋਗਰਾਮ ਅੱਜ ਜਿਹੜਾ ਦੁਰਗਾ ਮੰਦਿਰ ਰੱਖਿਆ ਗਿਆ?
ਦੇਖੋ, ਖੁੱਡੀਆਂ ਸਾਹਿਬ ਦੇ ਬੇਟੇ ਨੇ ਜੋੜ ਇੱਥੇ ਹੋਣਾ ਸੀ, ਉਸ ਖਾਸ ਕਾਰਨਾਂ ਕਰਕੇ ਉਹ ਨਹੀਂ ਆ ਸਕੇ। ਤੇ ਕਿਸਾਨ ਦੁਨੀਆ ਦਾ ਤੁਹਾਨੂੰ ਪਤਾ ਹੀ ਹੈ, ਜੇ ਕੋਈ ਲੀਡਰ ਕਿਤੇ ਵੀ ਜਾਵੇ, ਪਿੰਡ ਜਾਵੇ, ਸ਼ਹਿਰ ਜਾਵੇ, ਕਿਤੇ ਹੋਰ ਸਾਂਝੀ ਥਾਂ ਤੇ ਜਾਵੇ, ਇਹਨਾਂ ਨੇ ਆਪਦਾ ਡੈਂਕਾ ਵਜਾਉਣਾ ਹੁੰਦਾ। ਇਹਨਾਂ ਨੇ ਜਿੰਦਾਬਾਦ ਮੁਰਦਾਬਾਦ ਵੈਸੇ ਬਿਨਾਂ ਗੱਲ ਤੋਂ ਕਰਨਾ ਹੁੰਦਾ। ਇਹਨਾਂ ਨੇ ਤਾਂ ਸਾਰੇ ਪੰਜਾਬ ਨੂੰ ਜਮਾ ਐਨ ਬੇੜਾ ਕਰਕੇ ਰੱਖਤਾ। ਕਿਸੇ ਨੇ ਬਰਾਤ ਜਾਣਾ ਹੁੰਦਾ, ਕਿਸੇ ਨੇ ਮਕਾਨ ਜਾਣਾ ਹੁੰਦਾ, ਕਿਸੇ ਬੱਚੇ ਨੇ ਪੇਪਰ ਦੇਣ ਜਾਣਾ ਹੁੰਦਾ, ਉਹ ਵਿਚਾਰੇ ਸਾਰੇ ਰਹਿ ਜਾਂਦੇ ਆ। ਸੋ ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹਾ ਕੰਮ ਤਾਂ ਨਾ ਕਰਿਆ ਕਰੋ। ਮੰਗਾਂ ਜਿਹੜੀਆਂ ਹੈਗੀਆਂ ਸਾਰੀਆਂ ਭਗਵੰਤ ਸਿੰਘ ਮਾਨ ਮੰਨ ਰਿਹਾ, ਭਗਵੰਤ ਮਾਨ ਇਹਨਾਂ ਦੇ ਨਾਲ ਖੜਾ ਹੈ, ਸਰਕਾਰ ਇਹਨਾਂ ਦੇ ਨਾਲ ਆ, ਹੋਵੇ ਕੀ ਪਾਵੇ ਖਾਮ ਖਾਵੇਂ ਰੌਲਾ ਪਾਉਂਦੇ ਆ।
ਉਹ ਤਾਂ ਕਹਿ ਰਹੇ ਵੀ ਅਸੀਂ ਤਾਂ ਕੁਐਸਚਨ ਪੁੱਛਣੇ ਸੀਗੇ, ਸਾਨੂੰ ਪੁਲਿਸ ਪ੍ਰਸ਼ਾਸਨ ਰੋਕ ਰਿਹਾ, ਧੱਕੇਬਾਜ਼ੀ ਮੁੜ ਕੇ ਅੰਦਰ ਦੇ ਅੰਦਰ ਆ ਰਹੇ।
ਪੁਲਿਸ ਪ੍ਰਸ਼ਾਸਨ ਦੇ ਤਾਂ ਹੁਣ ਜ਼ਿਆਦਾ ਕਰਨਾ ਹੀ ਹੁੰਦਾ, ਜਾਂ ਹੁਣ ਬੁਲਾਉਣਾ ਹੁੰਦਾ ਹੁੰਦਾ ਘਟਨਾ ਥੋੜ੍ਹਾ ਕਰਾਉਣਾ ਹੁੰਦਾ। ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਇਹ।
ਉਹ ਤਾਂ ਕਹਿੰਦੇ ਅਸੀਂ
ਕਿਉਂ ਸ਼ਾਂਤੀ ਕਾਇਮ ਰੱਖਣੀ ਹੁੰਦੀ ਹੈ ਪੁਲਿਸ ਪ੍ਰਸ਼ਾਸਨ। ਹਾਂਜੀ।
ਤੇ ਉਹਦੇ ਨਾਲ ਤਾਂ ਮੰਡੀ ਵਾਸੀ ਵੀ ਨਾਲ ਹੈਗੇ, ਵਿਰੋਧ ਕਰ ਰਹੇ ਕੁਛ।
ਉਹ ਤਾਂ ਸਾਰੀਆਂ ਕਿਸਮਾਂ ਦੇ ਹਰ ਇੱਕ ਮੰਡੀ ਦੇ ਵਿੱਚ, ਹਰ ਪਿੰਡ ਦੇ ਵਿੱਚ ਵੱਖ ਵੱਖ ਪਾਰਟੀਆਂ ਦੇ ਲੋਕ ਹੁੰਦੇ ਆ। ਉਹ ਕਿਸੇ ਨਾਲ ਜੁੜਿਆ ਹੁੰਦਾ, ਕੋਈ ਕਿਸੇ ਨਾਲ ਜੁੜਿਆ ਹੁੰਦਾ, ਠੀਕ ਹੈ। ਉਹ ਇੱਕ ਦੂਜੇ ਦੇ ਵਿਰੋਧੀ ਹੁੰਦੇ ਹੀ ਹੈ ਲਗਭਗ, ਉਹ ਸਾਰੇ ਪਾਸੇ ਹੀ ਹੈ, ਸਾਰੇ ਪੰਜਾਬ 'ਚ ਹੈ, ਸਾਰੇ ਹਿੰਦੁਸਤਾਨ 'ਚ ਹੈ।
ਐਮਐਲਏ ਸਾਹਿਬ, ਦੁਰਗਾ ਮੰਦਰ ਦੀ ਮੀਟਿੰਗ ਹੋਈ ਹੈ, ਹੋ ਸਕਦੀ ਹੈ ਅੱਜ ਚੋਣ ਜਾਬਤਾ ਲੱਗਣ ਤੋਂ ਬਾਅਦ?
ਸਾਰੀ ਮੀਟਿੰਗ
ਹਾਲੇ ਅੱਜ ਮੀਟਿੰਗ ਕਰ ਰਹੇ ਹੋ, ਇਹ ਚੋਣ ਜਾਬਤਾ ਲੱਗਣ ਤੋਂ ਬਾਅਦ ਹੋ ਸਕਦੀ ਹੈ ਦੌਰਾਨ?
ਇਹ ਚੋਣ ਜਾਬਤੇ ਦੀ ਮੀਟਿੰਗ ਹੁੰਦੀ ਹੈ, ਹੋਰ ਕੀ ਹੁੰਦਾ?
ਦੁਰਗਾ ਮੰਦਰ 'ਚ ਜੀ।
ਇਹ ਸਰਕਾਰੀ ਜਗ੍ਹਾ ਨਹੀਂ ਨਾ ਹੈ ਜੀ।
ਨਹੀਂ, ਸਰਕਾਰੀ ਜਗ੍ਹਾ ਨਹੀਂ।
ਪ੍ਰਾਈਵੇਟ ਪ੍ਰਾਈਵੇਟ ਅਦਾਰਾ ਹੈ ਜੀ।
ਪ੍ਰਾਈਵੇਟ ਅਦਾਰਾ।
ਹਾਂਜੀ, ਪ੍ਰਾਈਵੇਟ ਅਦਾਰੇ ਤੇ ਮੀਟਿੰਗ ਹੋਣੀ ਹੈ, ਕੋਈ ਆਪਾਂ ਸਰਕਾਰੀ ਥਾਂ ਤੇ
ਮੀਟਿੰਗ ਤਾਂ
ਨਹੀਂ, ਵਿਰੋਧ ਕਰ ਰਹੇ ਨੇ ਮੰਡੀ ਵਾਲੇ।
ਨਹੀਂ, ਮੰਡੀ ਵਾਲੇ ਵਿਰੋਧ ਦਾ ਜਿਹੜਾ ਵਿਰੋਧ ਹੈ ਜੀ, ਬੀਜੇਪੀ ਵਾਲੇ ਵਿਰੋਧ ਕਰ ਰਹੇ ਹੈ, ਮੰਡੀ ਵਾਲੇ ਵਿਰੋਧ ਨਹੀਂ ਕਰ ਰਹੇ ਇਸ ਗੱਲ ਦੇ ਵਿੱਚ।
ਕਿਉਂ ਕਰ ਰਹੇ? ਕਿਸਾਨ ਕਰ ਰਹੇ ਆ।
ਬੀਜੇਪੀ ਦੇ ਬੰਦੇ ਹੈ ਜਿਹੜੇ ਬੀਜੇਪੀ ਦੇ ਲੀਡਰ ਹੈ, ਕਿ ਰਮੇਸ਼ ਮੱਟੂ ਬੀਜੇਪੀ ਦਾ ਲੀਡਰ ਨਹੀਂ? ਕਿ ਚੀਕੂ ਬੀਜੇਪੀ ਦਾ ਲੀਡਰ ਨਹੀਂ? ਜਾਂ ਉਹਨਾਂ ਦੇ ਨਾਲ ਜਿਹੜੇ ਆਏ ਹੋਏ ਬੀਜੇਪੀ ਦੇ ਲੀਡਰ ਨਹੀਂ? ਇਹ ਬੀਜੇਪੀ ਵਾਲੇ ਵਿਰੋਧ ਕਰ ਰਹੇ ਹੈ। ਜੇ ਮੰਡੀ ਦੇ ਆਮ ਵਸਨੀਕ ਕੋਈ ਵਿਰੋਧ ਕਰਦਾ ਹੁੰਦਾ, ਅਸੀਂ ਅਸੀਂ ਤਾਂ ਹੁਣ ਵੀ ਗੱਲ ਤੁਹਾਨੂੰ ਤਿਆਰ ਆ। ਹਰਾਏਪੁਰ ਗਊਸ਼ਾਲਾ ਐਮਐਲਏ ਸਾਹਿਬ ਵੀ ਜਾ ਕੇ ਆਏ ਹੈ, ਉੱਥੇ ਜਾ ਕੇ ਦੇਖ ਕੇ ਆਏ, ਹਰਾਏਪੁਰ ਗਊਸ਼ਾਲਾ ਵੱਲੋਂ ਚੱਲ ਰਿਹਾ ਹੈ। ਇਹਨਾਂ ਦੀ ਹਰ ਵੇਲੇ ਮੰਡੀ ਮਦਦ ਕਰ ਰਹੀ ਹੈ, ਜਿਹੜੇ ਉੱਥੇ ਗਊ ਸੇਵਾ ਕਰ ਰਹੇ ਆ, ਮੈਂ ਕਿਹਾ ਹਰੇਕ ਮੰਡੀ ਦਾ ਬੰਦਾ ਉਹਨਾਂ ਦੀ ਮਦਦ ਕਰ ਰਿਹਾ ਹੈ। ਮਦਦ ਕਰਨ ਦੇ ਬਾਵਜੂਦ ਵੀ ਇਸ ਗੱਲ ਦਾ ਮਤਲਬ ਵਿਰੋਧ ਹੋ ਰਿਹਾ ਹੈ, ਇਹ ਤਾਂ ਕੋਈ ਹੱਲ ਨਹੀਂ ਨਾ ਹੈ।